ਸਰ ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਹੈ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਇਹ ਵੀਰਵਾਰ ਦਾ, ਥਰਸਡੇ ਦਾ ਦਿਨ ਹੈ ਜੀ, ਤੇ ਸਵੇਰ ਦਾ ਟਾਈਮ ਹੈਗਾ ਜੀ ਇਹ ਅੱਠ ਵਜੇ ਦਾ। ਤੇ ਵਰਿਆਮ ਸਿੰਘ ਸਕੂਲ ਚਲੇ ਗਿਆ ਤਿਆਰ ਕਰਕੇ, ਤੇ ਬਾਅਦ ਵਿੱਚ ਮੈਨੂੰ ਸੀਗਾ ਕਿ ਮੈਂ ਸਬਜ਼ੀ ਨੂੰ ਤੜਕਾ ਲਗਾ ਲਾਂ, ਤੇ ਮੈਂ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕੀਤੀਆਂ ਹੋਈਆਂ, ਤੁਹਾਨੂੰ ਪਤਾ ਹੀ ਹੈ। ਤੇ ਉਹ ਮੈਂ ਕਿਹਾ ਚੱਲ ਸਬਜ਼ੀ ਵਗੈਰਾ ਬਣੀ ਹੋਊ ਤੇ ਫਿਰ ਵਧੀਆ ਰਹਿੰਦਾ। ਤੇ ਇਹਦੇ ਵਿੱਚ ਮੈਂ ਬੈਂਗਣ ਕੱਟੇ ਹੋਏ ਸੀਗੇ ਤੇ ਉਹਨਾਂ ਨੂੰ ਤੜਕਾ ਲਗਾ ਰਹੀ ਸੀ। ਤੇ ਮੈਂ ਵੈਸੇ ਤਾਂ ਕੱਦੂ ਵੀ ਕੱਟਿਆ ਹੋਇਆ ਸੀ, ਪਰ ਮੈਂ ਉਹ ਨਹੀਂ ਧਰਿਆ। ਤੇ ਇੱਥੇ ਮੈਂ ਆ ਗਈ ਸੀ ਬਰਤਨ, ਮੈਂ ਪਹਿਲਾਂ ਬਰਤਨ ਸਾਫ਼ ਕਰ ਲਾਂ। ਬਰਤਨਾਂ ਨੂੰ ਇੰਨਾ ਵਾਧਾ ਹੁੰਦਾ ਨਾ। ਹਾਂਜੀ, ਪਹਿਲਾਂ ਸਵੇਰੇ ਰਾਤ ਨੂੰ ਮੈਂ ਇਹ ਸਾਫ਼ ਕਰਕੇ ਸੁੱਤੀ ਸੀ, ਇਹ ਮੋਰਨਿੰਗ ਦੇ ਸੀਗੇ। ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਮੈਂ ਬਰਤਨ ਸਾਫ਼ ਕਰਨ ਲੱਗ ਗਈ ਸੀਗੀ। ਬਰਤਨ ਸਾਫ਼ ਕਰਕੇ ਫਿਰ ਮੈਂ ਕਿਹਾ ਥੋੜ੍ਹਾ ਕਿਚਨ ਸਾਰੀ ਸਾਫ਼ ਹੋ ਜਾਏ ਤਾਂ ਵਧੀਆ ਰਹਿੰਦਾ। ਤੇ ਰੀਤਾ ਵੀ ਇੱਥੇ ਆ ਗਈ ਸੀਗੀ ਤੇ ਉਹ ਡਸਟਿੰਗ ਕਰਨ ਲੱਗ ਗਈ। ਕਹਿੰਦੀ ਮੈਂ ਭਾਬੀ ਮੈਂ ਡਸਟਿੰਗ ਕਰ ਦੇਤੀ ਹੂੰ, ਤੇ ਉਹ ਡਸਟਿੰਗ ਕਰਨ ਲੱਗ ਗਈ। ਤੇ ਇੱਥੇ ਮੈਂ ਕੰਮ ਕਰਨ ਲੱਗ ਗਈ ਤੇ ਉਹ ਫਿਰ ਉਹਨੇ ਝਾੜੂ ਪੋਚਾ ਮਾਰ ਕੇ ਚਲੇ ਗਈ ਸੀ। ਤੇ ਇੱਥੇ ਟਾਈਮ ਹੈਗਾ ਜੀ ਇੱਕ ਵਜੇ ਦਾ, ਤੇ ਮੈਂ ਸਾਰਾ ਹੀ ਕੰਮ ਕਰਕੇ ਕਿਚਨ 'ਚ ਸਾਰੇ ਬਰਤਨ ਵਗੈਰਾ ਸਾਫ਼ ਕਰਕੇ ਤੇ ਸਬਜ਼ੀ ਵੀ ਦੁਪਹਿਰ ਦੀ ਬਣਾ ਕੇ, ਰਾਈਸ ਬਣਾਏ ਸੀ, ਨਾਲ ਬੈਂਗਣ ਬਣਾਏ ਸੀਗੇ। ਤੇ ਫਿਰ ਮੈਂ ਇੱਥੇ ਰਸੋਈ 'ਚ ਨਾ ਖਲਾਰਾ ਜਿਹਾ ਪੈ ਗਿਆ ਸੀ ਥੋੜ੍ਹਾ, ਉੱਪਰੋਂ ਸੈਲਫ ਸਾਫ਼ ਕੀਤੀ ਤੇ ਥੱਲੇ ਗਿਰ ਗਿਆ। ਫਿਰ ਮੈਂ ਬੈਠ ਕੇ ਚਲੋ ਥੋੜ੍ਹਾ ਜਿਹਾ ਨਾ ਪੋਚਾ ਲਗਾ ਦਿੱਤਾ ਮੈਂ ਕਿ ਥੋੜ੍ਹਾ ਜਿਹਾ ਨਾ ਟਾਈਲਾਂ ਸਾਫ਼ ਹੋ ਜਾਣਗੀਆਂ। ਵੈਸੇ ਤਾਂ ਰੀਤਾ ਕਰਕੇ ਗਈ ਸੀ, ਪਰ ਮੈਨੂੰ ਸੀਗਾ ਕਿ ਫਿਰ ਪੈਰਾਂ ਨੂੰ ਲੱਗ ਰਿਹਾ ਸੀ, ਤੇ ਫਿਰ ਮੈਂ ਸਫਾਈ ਕਰਨ ਲੱਗ ਗਈ। ਤੇ ਇੱਥੇ ਟਾਈਮ ਹੈਗਾ ਜੀ ਦੋ ਵਜੇ ਦਾ, ਤੇ ਵਰਿਆਮ ਸਿੰਘ ਆ ਗਿਆ ਸੀਗਾ। ਤੇ ਵਰਿਆਮ ਸਿੰਘ ਦੀ ਯੂਨੀਫਾਰਮ ਧੋਣੀ ਸੀ, ਤੇ ਇਸ ਕਰਕੇ ਮੈਂ ਮਸ਼ੀਨ 'ਚ ਵੀ ਇੱਕ ਦੋ ਹੋਰ ਕੱਪੜੇ ਹੋ ਗਏ ਸੀ, ਫਿਰ ਮੈਂ ਵਾਸ਼ਿੰਗ ਮਸ਼ੀਨ ਲਗਾ ਲਈ, ਕਿਉਂਕਿ ਕਛਹਿਰੇ ਸਵੇਰੇ ਨਹੀਂ ਸੀ ਧੋਤੇ ਹੱਥ ਨਾਲ, ਤੇ ਫਿਰ ਮੈਂ ਉਹ ਵੀ ਵਿੱਚ ਮਸ਼ੀਨ 'ਚ ਪਾ ਤੇ। ਤੇ ਮੈਂ ਜਦੋਂ ਅੰਦਰ ਆਈ ਤੇ ਦੇਖਿਆ ਚਾਦਰਾਂ ਮੈਨੂੰ ਨਾ ਥੋੜ੍ਹੀਆਂ ਲੱਗੀਆਂ। ਮੈਂ ਕਿਹਾ ਚਲੋ ਸੰਡੇ ਵੀ ਆਉਣ ਵਾਲਾ ਤੇ ਬਦਲਣੀਆਂ ਤਾਂ ਹੈਗੀਆਂ ਸੀਗੀਆਂ, ਤੇ ਫਿਰ ਮੈਂ ਅੱਜ ਚਾਦਰਾਂ ਵੀ ਚਲੋ ਮੈਂ ਚੇਂਜ ਕਰ ਹੀ ਦਿੰਦੀ ਕਿ ਬਾਅਦ ਵਿੱਚ ਸਰਫ ਹੈਗਾ ਸੀ, ਮੈਂ ਚਲੋ ਸਾਫ਼ ਹੈਗਾ ਤੇ ਪੈ ਜਾਊਗੀਆਂ। ਤੇ ਇੱਥੇ ਮੈਂ ਫਿਰ ਚਾਦਰ ਚੇਂਜ ਕਰਨ ਲੱਗ ਗਈ ਸੀਗੀ, ਤੇ ਟਾਈਮ ਹੈਗਾ ਢਾਈ ਵਜੇ ਦਾ ਇੱਥੇ। ਤੇ ਫਿਰ ਮੈਂ ਚਾਦਰਾਂ ਸਾਫ਼ ਕਰ ਵਿਛਾ ਕੇ, ਤੇ ਮੈਨੂੰ ਹੁੰਦਾ ਇਹ ਨਹੀਂ ਕਿ ਮੈਂ ਕੰਮ ਸਾਰਾ ਕਰਕੇ ਫਿਰ ਮੈਂ ਵਿਹਲੀ ਨਹੀਂ, ਮੈਨੂੰ ਥੋੜ੍ਹਾ ਜਿਹਾ ਲੱਗੇ ਨਾ ਕਿਤੇ ਕਿ ਕੋਈ ਗੰਦਾ ਦਿਖ ਰਿਹਾ ਜਾਂ ਕੁਛ, ਮੈਂ ਇੱਦਾਂ ਕਿ ਦੁਪਹਿਰ ਨੂੰ ਮੈਂ ਸੌਂਦੀ ਨਹੀਂ, ਕਿ ਮੈਂ ਕੰਮ ਆਪਣਾ ਇਹ ਬਾਕੀ ਰੂਟੀਨ ਹੈ ਮੇਰੇ ਕੋਲ ਕਿ ਮੈਂ ਕੋਈ ਨਾ ਕੋਈ ਥੋੜ੍ਹਾ ਨਾ ਥੋੜ੍ਹਾ ਕੰਮ ਕਰਦੀ ਹੀ ਰਹਿੰਦੀ ਹਾਂ ਘਰ ਦਾ। ਇਹਦੇ 'ਚ ਨਾਲ ਤਾਂ ਬੰਦਾ ਬਿਜ਼ੀ ਰਹਿੰਦਾ ਅਤੇ ਨਾਲੇ ਆਪਣਾ ਮਨ ਲੱਗਾ ਰਹਿੰਦਾ ਅਤੇ ਨਾਲੇ ਘਰ ਵੀ ਸਾਫ਼ ਰਹਿੰਦਾ। ਇਹ ਛੋਟੀਆਂ ਛੋਟੀਆਂ ਆਦਤਾਂ ਪਾਉਣ ਦੇ ਨਾਲ ਨਾ ਸਾਡੀਆਂ ਘਰ ਦੀ ਸ ਘਰ ਜਿਹੜਾ ਸਾਫ਼ ਇੱਕਦਮ ਰਹਿੰਦਾ। ਅਤੇ ਨਾਲੇ ਜੀ ਇੱਥੇ ਕਿਹੜਾ ਅਸੀਂ ਪਿੰਡ 'ਚ ਰਹਿੰਦੇ ਹਾਂ, ਜੇ ਕਿਸੇ ਦੇ ਘਰ ਇੱਥੇ ਗਲੀ ਗੁਆਂਢ ਚੱਲ ਗਏ ਜਾਂ ਕੁਛ ਇੱਦਾਂ ਦਾ ਕੋਈ ਇੱਥੇ ਹੈ ਨਹੀਂ ਜੀ ਮਾਹੌਲ। ਜਿਹਨੇ ਵੀ ਜਾਣਾ ਵਾ ਕਿਸੇ ਨੇ ਫੋਨ ਕਰਕੇ ਹੀ ਜਾਇਆ ਜਾਂਦਾ ਕਿਸੇ ਦੇ ਘਰ। ਤੇ ਲਓ ਜੀ ਇੱਥੇ ਮੈਂ ਕਰ ਲਈ ਸੀਗੀ। ਤੇ ਇੱਥੇ ਮੈਂ ਬਾਹਰ ਰੀਤਾ ਕੋ ਅੱਜ ਨਾ ਇਹ ਪਿੱਤਲ ਦੇ ਬਰਤਨ ਸੀ ਤੇ ਫਲਾਵਰ ਧੋਤੇ ਸੀ ਥੋੜ੍ਹੇ, ਤੇ ਇੱਕ ਸੂਟ ਸੀ ਮੇਰਾ ਇਹ ਵਾਲਾ, ਅਤੇ ਇਹਨੂੰ ਮੈਂ ਹੱਥ 'ਚ ਨਾਲ ਹੀ ਡਰਾਈ ਕਲੀਨ ਕੀਤਾ ਸੀ, ਪੈਟਰੋਲ ਲੈ ਕੇ ਨਾ ਮੈਂ ਐਕਟਿਵਾ 'ਚੋਂ ਕੱਢ ਕੇ, ਅਤੇ ਇਹ ਡਰਾਈ ਕਲੀਨ ਵਾਲਾ ਸੂਟ ਸੀ ਅਤੇ ਇਹਨੂੰ ਮੈਂ ਡਰਾਈ ਕਲੀਨ ਘਰੇ ਹੀ ਕਰ ਲਿਆ ਅਤੇ ਬਹੁਤ ਸੋਹਣਾ ਹੋ ਗਿਆ। ਇੱਦਾਂ ਚੜ੍ਹਿਆ ਵਗੈਰਾ ਨਹੀਂ ਸੀ, ਪਿਓਰ ਕਰੇਪ ਦਾ ਸੂਟ ਹੈ। ਅਤੇ ਇੱਥੇ ਹੁਣ ਮੈਂ ਆ ਗਈ ਸੀਗੀ ਅਤੇ ਮੈਂ ਦੱਸ ਰਹੀ ਸੀ ਕਿ ਮੈਂ ਹੁਣ ਜਿਹੜੇ ਕੱਪੜੇ ਉਹ ਸਾਰੇ ਮੈਂ ਧੋ ਲਾਂਗੀ, ਦੂਸਰੇ ਵੀ ਪਾਏ ਹੋਏ ਸੀ ਸਪਿਨਰ 'ਚ ਅਤੇ ਉਹ ਮੈਂ ਕੱਢ ਲਵਾਂਗੀ। ਅਤੇ ਤਾਂ ਕਰਕੇ ਨਾ ਮੈਂ ਨਾ ਵਾਇਸ ਓਵਰ ਕਰ ਰਹੀ ਹਾਂ, ਕਿਉਂਕਿ ਉੱਪਰੋਂ ਨਾ ਐਰੋਪਲੇਨ ਬਹੁਤ ਜਾਂਦੇ ਨੇ ਅਤੇ ਆਵਾਜ਼ ਦੇ ਵਿੱਚ ਬੜੀ ਡਿਸਟਰਬੈਂਸ ਆ ਜਾਂਦੀ ਫਿਰ। ਅਤੇ ਇਹ ਮੈਂ ਨਾਲ ਨਾਲ ਜੀ ਇੱਥੇ ਹੁਣ ਟਾਈਮ ਹੋ ਗਿਆ ਸੀ ਤਿੰਨ, ਸਵਾ ਤਿੰਨ ਦਾ ਟਾਈਮ ਹੋ ਗਿਆ ਸੀਗਾ। ਲੰਚ ਵਗੈਰਾ ਕਰਕੇ ਅਤੇ ਉਸ ਤੋਂ ਬਾਅਦ ਮੈਂ ਜਿਹੜੇ ਕੱਪੜੇ ਪਾਏ ਹੋਏ ਸੀਗੇ, ਉਸ ਤੋਂ ਬਾਅਦ ਮੈਂ ਇਹ ਕਿ ਪਾਉਣ ਲੱਗ ਗਈ ਸੁੱਕਣੇ। ਮੈਂ ਚਲੋ ਇਹ ਵੀ ਕੱਢ ਦਿੰਦੇ ਹਾਂ। ਅਤੇ ਇਹੀ ਹੌਲੀ ਹੌਲੀ ਕੰਮ ਕਰਦੇ ਕਰਦਿਆਂ ਕਿ ਮੈਨੂੰ ਇਹ ਕਿ ਦੀਵਾਲੀ ਦੀਆਂ ਸਫਾਈਆਂ ਵੀ ਸ਼ੁਰੂ ਕੀਤੀਆਂ, ਥੋੜ੍ਹਾ ਥੋੜ੍ਹਾ ਕੰਮ ਕਰਕੇ ਹੀ ਮੈਂ ਕਰ ਰਹੀ ਹਾਂ ਅਤੇ ਥੋੜ੍ਹਾ ਥੋੜ੍ਹਾ ਕਰਾਂਗੇ ਤਾਂ ਹੀ ਉਦੋਂ ਤੱਕ ਚਲੋ ਹੋ ਜਾਣਗੀਆਂ। ਇੱਕਦਮ ਮੈਂ ਸਾਰਾ ਖਲਾਰਾ ਨਹੀਂ ਪਾਇਆ, ਕਿਉਂਕਿ ਮੇਰੇ ਬੈਕ ਪੇਨ ਹੋਣ ਕਰਕੇ ਨਾ ਮੈਨੂੰ ਬਹੁਤ ਪ੍ਰੋਬਲਮ ਹੈ। ਅਤੇ ਜੀ ਇਹ ਕੱਲ੍ਹ ਵਾਲੇ ਕੱਪੜੇ, ਅੱਜ ਵਾਲੇ ਕੱਪੜੇ ਨਹੀਂ, ਇਹ ਕੱਲ੍ਹ ਦੇ ਕੱਪੜੇ ਆ ਜਿਹੜੇ ਮੈਂ ਜੋੜ ਨਹੀਂ ਪਾਈ ਸੀਗੀ, ਇਹਨਾਂ ਹੁਣ ਮੈਂ ਜੋੜਾਂਗੀ। ਅਤੇ ਇਹ ਟਾਈਮ ਹੈਗਾ ਜੀ ਸ਼ਾਮ ਦਾ ਪੰਜ ਵਜੇ ਦਾ। ਅਤੇ ਇੱਥੇ ਮੈਂ ਕਰੇਲੇ ਛਿੱਲਣ ਲੱਗ ਗਈ ਸੀਗੀ। ਕਰੇਲੇ ਛਿੱਲ ਕੇ ਮੈਂ ਚਾਰ ਵਜੇ ਦਾ ਟਾਈਮ ਸੋਰੀ ਸੀਗਾ, ਅਤੇ ਮੈਂ ਕਰੇਲਿਆਂ ਨੂੰ ਛਿੱਲ ਕੇ ਮੈਂ ਕਿਹਾ ਚਲੋ ਰੱਖ ਲੈਂਦੇ ਹਾਂ ਅਤੇ ਨਾਲੇ ਹਲਵਾ ਕੱਦੂ ਕੱਟਾਂਗੇ। ਅਤੇ ਫਿਰ ਮੈਂ ਨਾ ਹਲਵਾ ਕੱਦੂ ਵੀ ਕੱਟ ਲਿਆ ਅਤੇ ਕਰੇਲਿਆਂ ਨੂੰ ਵੀ ਅੱਧਾ ਕਿੱਲੋ ਸੀ ਇਹ ਕਰੇਲੇ, ਮੈਂ ਕਿਹਾ ਇਹ ਬਣੇ ਹੋਣਗੇ ਚਲ ਫਰਿੱਜ 'ਚ ਰੱਖ ਦਾਂਗੇ, ਕਿਉਂਕਿ ਸਫਾਈ ਕਰ ਰਹੇ ਹਾਂ, ਫਿਰ ਸਬਜ਼ੀ ਬਣੀ ਹੋਵੇ ਅਤੇ ਤੁਸੀਂ ਬੰਦਾ ਰੋਟੀ ਵਗੈਰਾ ਜਿਹੜੀ ਫੁਲਕੇ ਲਾ ਦਿੰਦਾ ਫਟਾਫਟ। ਅਤੇ ਇਸ ਕਰਕੇ ਮੈਂ ਕਰੇਲਿਆਂ ਨੂੰ ਛਿੱਲ ਕੇ ਅਤੇ ਧੁੱਪ 'ਚ ਰੱਖਿਆ ਅਤੇ ਜਿਹੜਾ ਹਲਵਾ ਕੱਦੂ ਸੀ ਉਹਨੂੰ ਮੈਂ ਕੱਟ ਲਿਆ ਸੀ, ਕਿ ਉਹ ਵਰਿਆਮ ਸਿੰਘ ਜਿਹੜਾ ਸੀਗਾ ਉਹ ਨਹੀਂ ਖਾਂਦਾ, ਕਰੇਲੇ ਨਹੀਂ ਖਾਂਦਾ, ਇਸ ਕਰਕੇ ਉਹਦੇ ਕਰਕੇ ਮੈਨੂੰ ਹਲਵਾ ਕੱਦੂ ਬਣਾਉਣਾ ਪਿਆ ਸੀਗਾ। ਕਰੇਲਿਆਂ ਦਾ ਇਹ ਵਾ ਕਿ ਜਦੋਂ ਵੀ ਜੇ ਕਿਸੇ ਨੇ ਇੱਕ ਅੱਧਾ ਲੈਣਾ ਤਾਂ ਲੈ ਲਏ, ਬਹੁਤ ਘੱਟ ਕਰੇਲੇ ਮਤਲਬ ਮੈਂ ਬਣਾਉਂਦੀ ਹਾਂ ਅਤੇ ਹਸਬੈਂਡ ਵਾਸਤੇ ਬਣਾ ਲੈਂਦੀ ਹਾਂ ਅਤੇ ਵਰਿਆਮ ਸਿੰਘ ਨਹੀਂ ਖਾ ਰਿਹਾ। ਬੇਟੀ ਤਾਂ ਮੇਰੀ ਖਾ ਲੈਂਦੀ ਆ, ਲੇਕਿਨ ਇਹ ਵਰਿਆਮ ਸਿੰਘ ਥੋੜ੍ਹੀ ਜਿੱਦ ਕਰਦਾ। ਅਤੇ ਕੰਮ ਮੇਰਾ ਬਹੁਤ ਉਲਝਿਆ ਪਿਆ ਸੀਗਾ। ਮੈਂ ਹਜੇ ਕੱਪੜੇ ਜਿਹੜੇ ਪ੍ਰੈਸ ਕਰਨ ਵਾਲੇ ਸੀ ਮੈਂ ਪ੍ਰੈਸ ਵੀ ਕਰਨੇ ਸੀਗੇ, ਅਤੇ ਪਰ ਮੈਂ ਫਿਰ ਮੈਂ ਸਾਰੇ ਕੱਪੜੇ ਸ਼ਾਮ ਨੂੰ ਸਾਰੇ ਜੋੜੇ। ਕੰਮ ਮੇਰਾ ਅੱਜ ਮੈਂ ਸਾਰਾ ਦਿਨ ਬਿਜ਼ੀ ਰਹੀ, ਮੈਂ ਇੱਕ ਮਿੰਟ ਨਹੀਂ ਸੁੱਤੀ ਕਿ ਮੈਂ ਫਿਰ ਸ਼ਾਮ ਨੂੰ ਫਿਰ ਮੈਂ ਬਾਥਰੂਮ ਸਾਰਾ ਕਲੀਨ ਕੀਤਾ। ਵੈਸੇ ਤਾਂ ਉਸ ਦਿਨ ਸਾਰੀ ਤੁਹਾਨੂੰ ਪਤਾ ਹੈ ਕਿ ਰੀਤਾ ਨੇ ਸਾਰੇ ਗੀਜ਼ਰ ਵਗੈਰਾ ਉੱਪਰ ਸਾਫ਼ ਕੀਤੇ ਸੀ, ਪਰ ਟਾਈਲਾਂ ਦੂਜੇ ਤੀਜੇ ਦਿਨ ਸਾਫ਼ ਕਰਨੀਆਂ ਹੀ ਪੈਂਦੀਆਂ। ਅਤੇ ਇੱਦਾਂ ਛੋਟਾ ਛੋਟਾ ਕੰਮ ਕਰਨ ਦੇ ਨਾਲ ਨਾਲ ਤਾਂ ਬਾ ਸਾਰਾ ਬਾਥਰੂਮ ਵਗੈਰਾ ਵੀ ਸਾਫ਼ ਰਹਿੰਦੇ ਨੇ ਅਤੇ ਘਰ ਵੀ ਸਾਫ਼ ਰਹਿੰਦਾ। ਅਤੇ ਇੱਥੇ ਮੈਂ ਹੁਣ ਕਰੇਲੇ ਛਿੱਲ ਕੇ ਰੱਖ ਲਵਾਂਗੀ ਅਤੇ ਨਾਲੇ ਮੈਂ ਹਲਵਾ ਕੱਦੂ ਕੱਟ ਲਾਂਗੀ। ਅਤੇ ਸਬਜ਼ੀ ਨੂੰ ਮੈਂ ਵੈਸੇ ਲਸਣ ਪਿਆਜ਼ ਤਾਂ ਮੈਂ ਕੱਟ ਕੇ ਫਰਿੱਜ 'ਚ ਪਹਿਲਾਂ ਹੀ ਆਲਰੇਡੀ ਰੱਖਿਆ ਸੀਗਾ। ਅਤੇ ਇੱਥੇ ਹਲਵਾ ਕੱਦੂ ਜੀ ਮੈਂ ਮੈਂ ਉਸ ਦਿਨ ਮੰਡੀ ਗਈ ਸੀ ਚੰਡੀਗੜ੍ਹ ਜਿੱਦਣ, ਅਤੇ ਉੱਦਣ ਮੈਂ ਰਸਤੇ 'ਚੋਂ ਲੈ ਕੇ ਆਈ ਸੀ ਸਬਜ਼ੀ, ਅਤੇ ਬਹੁਤ ਕੂਲਾ ਜਿਹਾ ਸੀ ਹਲਵਾ ਕੱਦੂ ਜਿਹੜਾ ਨਾ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਹਲਵਾ ਕੱਦੂ ਵਿੱਚ ਮੇਥੇ ਪਾਉਂਦੇ ਹੋ ਕਿ ਨਹੀਂ।
ਹਾਂਜੀ, ਮੈਂ ਨਾ ਮੇਥੇ ਜ਼ਰੂਰ ਪਾਉਂਦੀ ਹਲਵਾ ਕੱਦੂ ਵਿੱਚ। ਇਹ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਪਾਉਂਦੇ ਹੋ ਕਿ ਨਹੀਂ, ਅਤੇ ਤੁਸੀਂ ਹ ਕਿਸ ਤਰ੍ਹਾਂ ਹਲਵਾ ਕੱਦੂ ਬਣਾਉਂਦੇ ਹੋ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਕਈ ਤਾਂ ਇਹਦੇ ਵਿੱਚ ਮਿੱਠਾ ਵੀ ਪਾਉਂਦੇ ਨੇ ਅਤੇ ਮੈਂ ਵੈਸੇ ਮਿੱਠਾ ਨਹੀਂ ਪਾਉਂਦੀ। ਅਤੇ ਇੱਥੇ ਵਰਿਆਮ ਬੈਠਾ ਸੀ ਅਤੇ ਨਾਲ ਨਾਲ ਜਿੱਦ ਕਰ ਰਿਹਾ ਸੀਗਾ, ਅਤੇ ਇਹਨੇ ਜਾਣਾ ਸੀ ਚਾਰ ਵਜੇ ਟਿਊਸ਼ਨ 'ਤੇ, ਅਤੇ ਕਹਿੰਦਾ ਮੈਂ ਟਿਊਸ਼ਨ 'ਤੇ ਨਹੀਂ ਜਾਣਾ ਅੱਜ, ਅਤੇ ਮੇਰੇ ਨਾਲ ਗੱਲਾਂ ਕਰ ਰਿਹਾ ਸੀਗਾ। ਅਤੇ ਅਸੀਂ ਇੱਦਾਂ ਹੀ ਦੋਵੇਂ ਮਾਂ ਪੁੱਤ ਗੱਲਾਂ ਕਰ ਰਹੇ ਸੀ ਇੱਥੇ। ਅਤੇ ਮੈਂ ਕਿਹਾ ਚਲ ਸਬਜ਼ੀ ਨੂੰ ਤੜਕਾ ਲੱਗ ਜੂਗਾ, ਫਿਰ ਮੈਂ ਉਸ ਤੋਂ ਬਾਅਦ ਕੱਪੜੇ ਪ੍ਰੈਸ ਕਰਾਂਗੀ ਅਤੇ ਜੋੜਾਂਗੀ। ਅਤੇ ਕੰਮ ਇੱਦਾਂ ਹੀ ਛੋਟੇ ਛੋਟੇ ਕਰਦੇ ਕਿੰਨਾ ਟਾਈਮ ਲੱਗ ਜਾਂਦਾ। ਅਤੇ ਹੁਣ ਇਸ ਵੇਲੇ ਚਾਰ ਵਰਿਆਮ ਨੂੰ ਹੁੰਦਾ, ਮੈਂ ਨਾ ਚਾਰ ਕੁ ਵਜੇ ਕਿ ਮੈਨੂੰ ਕੁਛ ਬਣਾ ਕੇ ਦੇ ਦਿਓ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ।
ਅਤੇ ਇਹ ਜੀ ਮੈਂ ਸਾਰਾ ਕੰਮ ਕਰਕੇ ਉਸ ਤੋਂ ਬਾਅਦ ਮੈਂ ਵੀਡੀਓ ਵਾਚ ਨਹੀਂ ਕੀਤੀ ਅਤੇ ਵਰਿਆਮ ਟਿਊਸ਼ਨ ਤੋਂ ਆ ਗਿਆ ਸੀ।
ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਇਹ ਪੰਜ ਵਜੇ ਦਾ, ਸ਼ਾਮ ਦਾ। ਤੇ ਹੁਣ ਮੈਂ ਆਈ ਹਾਂ ਕਿਚਨ 'ਚ, ਤੇ ਇੱਥੇ ਮੈਂ ਕਰੇਲੇ ਰੱਖੇ ਹੋਏ ਆ, ਇਹ ਧਰਨੇ ਆ। ਤੇ ਇੱਧਰ ਮੈਂ ਸਬਜ਼ੀ ਕੱਟ ਕੇ ਰੱਖੀ ਹੋਈ ਆ ਹਲਵਾ ਕੱਦੂ ਦੀ। ਦੁਪਹਿਰੇ ਬਣਾਏ ਸੀ ਬੈਂਗਣ, ਤੇ ਬੈਂਗਣ ਹੋ ਗਏ ਖਤਮ, ਤੇ ਹੁਣ ਹਲਵਾ ਕੱਦੂ ਬਣਾਵਾਂਗੀ। ਤੇ ਇਹ ਜਿਹੜੇ ਮੈਂ ਕਰੇਲੇ ਛਿੱਲੇ ਹੋਏ ਆ, ਇਹਨਾਂ ਨੂੰ ਬਣਾਵਾਂਗੀ। ਤੇ ਫਿਰ ਮਿਲਦੇ ਆ ਜੀ, ਬਣੇ ਰਹੋ ਮੇਰੇ ਨਾਲ। ਚਿਮਟੀ ਕਹਿੰਦੇ ਉਹਨੂੰ ਵੀਰਿਆ। ਕਰੇਲਿਆਂ ਵਾਸਤੇ ਮੈਂ ਲੈ ਲਿਆ ਜੀ ਨਮਕ, ਹਲਦੀ, ਸੌਂਫ ਔਰ ਗਰਮ ਮਸਾਲਾ ਔਰ ਲਾਲ ਮਿਰਚ ਪਾਈ ਹੈ ਜੀ। ਤੇ ਅੱਜ ਮੈਂ ਇਹੀ ਮਸਾਲੇ ਮਿਕਸ ਕਰਾਂਗੀ ਕਰੇਲਿਆਂ ਦੇ ਵਿੱਚ, ਤੇ ਉੱਪਰੋਂ ਦੀ ਰੀਲ ਦੇ ਨਾਲ ਬਾਈਂਡ ਕਰ ਦਾਂਗੀ। ਤੇ ਅੱਜ ਮੈਂ ਇਸ ਤਰੀਕੇ ਨਾਲ ਕਰੇਲੇ ਬਣਾਉਣੇ ਆ ਜੀ। ਵਰਿਆਮ ਸਿੰਘ, ਰੀਲ ਲਿਆਣਾ ਇੱਕ।
ਕਿਹਦੀ?
ਇਹ ਇੱਥੇ ਜਿਹੜੇ ਰੀਲਾਂ ਪਈਆਂ, ਇੱਕ ਕੋਈ ਵੀ ਲੈ ਆ। ਇਦਾਂ ਇਹਦੇ ਵਿੱਚ ਫਿਲ ਕਰ ਦਾਂਗੇ ਜੀ। ਮੇਰਾ ਵੈਸੇ ਕੁਕਿੰਗ ਦਾ ਚੈਨਲ ਨਹੀਂ ਆ, ਮੈਂ ਵਲੌਗਿੰਗ ਕਰਦੀ ਆ। ਤੇ
ਵਲੌਗ ਬਣਾਉਣ ਲਈ ਕੰਟੈਂਟ ਨਹੀਂ ਹੁੰਦਾ ਸਾਡੇ ਕੋਲ ਜੀ, ਤੁਹਾਡੇ ਕਾਰਨ ਅਸੀਂ ਕੁਕਿੰਗ ਕਰਦੇ ਹਾਂ।
ਹਾਂਜੀ, ਵਰਿਆਮ ਮੇਰੀ ਬਹੁਤ ਹੈਲਪ ਕਰਦਾ। ਮੇਰਾ ਬੇਟਾ ਅੱਠ ਕਲਾਸ 'ਚ ਪੜ੍ਹਦਾ ਹੈ ਔਰ ਇਹਨੂੰ ਮੈਂ ਸਿਖਾ ਰਹੀ ਹਾਂ ਅੱਛੀ ਤਰ੍ਹਾਂ ਕੰਮ ਕਰਨਾ।
ਹਾਂਜੀ।
ਇੱਥੇ ਲਿਆਓ ਜੀ, ਇਹਨੂੰ ਬੈਂਡ ਕਰੋ ਵੀਰੇ।
ਅੱਛਾ।
ਇੱਦਾਂ ਕਰਕੇ ਇੱਦਾਂ ਬੈਂਡ ਕਰ ਲਈਦਾ। ਓਕੇ,
ਨਹੀਂ।
ਕੰਮ ਕਰਾਂਗੇ ਤਾਂ ਤਾਂ ਹੀ ਆਦਤ ਪੈਂਦੀ ਹੈ ਬੇਟੇ। ਗੁੱਡ ਹੈਬਿਟ ਵਾਸਤੇ ਮੰਮਾ ਦੀ ਨਾਲੇ ਹੈਲਪ ਕਰਦੇ ਪਤਾ। ਸਾਰੀ ਆਂਟੀਆਂ, ਸਾਰੇ ਸਬਸਕ੍ਰਾਈਬਰ ਦੇਖ ਰਹੇ ਆ, ਵਰਿਆਮ ਮੇਰਾ ਨਾ ਮੇਰੀ ਹੈਲਪ ਕਰਦਾ ਹੈ ਨਾ।
ਲੋ ਜੀ, ਇੱਦਾਂ ਅਸੀਂ ਬੈਂਡ ਕਰ ਦਾਂਗੇ ਕਰੇਲਿਆਂ ਨੂੰ। ਵੈਸੇ ਮੈਂ ਮੇਰੇ ਮੰਮੀ ਹੁਣੀ ਮਦਰ ਇਨ ਲਾਅ ਬਣਾਉਂਦੇ ਇੱਦਾਂ, ਤੇ ਮੈਂ ਕਰੇਲੇ ਦੋ ਤਿੰਨ ਤਰ੍ਹਾਂ ਦੇ ਇੱਦਾਂ ਕਰ ਲੈਂਦੀ ਹਾਂ, ਪਰ ਅੱਜ ਮੈਂ ਇੱਦਾਂ ਬਣਾਉਣੇ ਸੀਗੇ। ਅੱਜ ਸਵੇਰ ਦਾ ਕੰਮ ਬਹੁਤ ਕੀਤਾ, ਸਫਾਈਆਂ ਤੁਹਾਨੂੰ ਪਤਾ ਦੀਵਾਲੀ ਦੀਆਂ ਸ਼ੁਰੂ ਕੀਤੀਆਂ ਹੋਈਆਂ, ਕੱਪੜੇ ਵੀ ਧੋ ਕੇ ਅੱਜ ਚਾਰ ਵਜੇ ਮੈਂ ਵਿਹਲੀ ਹੋਈ ਹਾਂ ਜੀ।
You know, I'm the striker.
ਪਿੱਤਲ ਦੇ ਭਾਂਡੇ ਸੀਗੇ ਕੱਢੇ ਅੰਦਰੋਂ, ਉਹ ਵੀ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਸਾਰੇ ਸਾਫ਼ ਕਰਕੇ ਫੇਰ ਹੀ, ਉਹਨਾਂ ਨੂੰ ਬਹੁਤ ਟਾਈਮ ਲੱਗ ਗਿਆ।
Yeah. Running around the game, or it's not that much. It basically just
ਉਹਨਾਂ ਨੂੰ ਸਾਰਿਆਂ ਨੂੰ ਮਾਂਜ ਕੇ ਰੱਖਾਂਗੇ।
you have to
ਥੋੜ੍ਹਾ ਥੋੜ੍ਹਾ ਕਰਕੇ ਕਰ ਰਹੇ ਹਾਂ। ਅਲਮੀਰਾ ਸਾਰੀਆਂ ਸਾਫ਼ ਕਰਨ ਵਾਲੀਆਂ ਨੇ, ਤੇ ਮੇਰੀਆਂ ਭੈਣਾਂ ਨੇ ਕਰ ਲਈਆਂ ਹੋਣੀਆਂ ਅਲਮੀਰਾ ਵਗੈਰਾ ਸਾਰੀਆਂ ਸਾਫ਼, ਆਪਣੀਆਂ ਸਫਾਈਆਂ ਚੱਲ ਰਹੀਆਂ।
let them know. Just really so if y'all don't see me making that much goals,
ਤੇ ਹੁਣ ਅਸੀਂ ਲਾਈਵ ਆਉਂਦੇ ਤੇ ਬੜੇ ਭੈਣ ਭਰਾ ਸਾਡੇ ਨਾਲ ਲਾਈਵ ਨਾਲ ਜੁੜੇ ਆ, ਬਹੁਤ ਸਾਥ ਦੇ ਰਹੇ ਨੇ ਲਾਈਵ ਤੇ ਵੀ। ਤੇ ਇਹ ਮੈਂ ਦੁਪੱਟਾ ਸਿਰ ਤੇ ਰੱਖਿਆ ਹੋਇਆ ਹੈ, ਕਿਉਂਕਿ ਜਦ ਵੀ ਕਿਚਨ 'ਚ ਕੰਮ ਕਰਨਾ ਚਾਹੀਏ ਹੋਵੇ ਤਾਂ ਸਿਰ ਢੱਕ ਕੇ ਹੀ ਕਰਨਾ ਚਾਹੀਦਾ। ਤੇ ਇਹ ਕਾਟਨ ਦਾ ਦੁਪੱਟਾ ਹੈ, ਗਰਮੀ ਨਹੀਂ ਲੱਗਦੀ, ਇਸ ਕਰਕੇ ਮੈਂ ਕਾਟਨ ਦਾ ਦੁਪੱਟਾ ਯੂਜ਼ ਕਰਦੀ ਹਾਂ ਗਰਮੀਆਂ 'ਚ। ਲਓ ਜੀ, ਕਰੇਲੇ ਥੋੜ੍ਹੇ ਹੀ ਸੀਗੇ, ਅੱਧਾ ਕਿਲੋ ਕਰੇਲੇ ਸੀਗੇ। ਇਹਨਾਂ 'ਚ ਮੈਂ ਮਸਾਲਾ ਭਰ ਲਿਆ ਤੇ ਹੁਣ ਇਹ ਤੇਲ ਹੋ ਗਿਆ ਗਰਮ, ਤੇ ਹੁਣ ਅਸੀਂ ਪਾ ਦਾਂਗੇ। ਮੈਂ ਤੁਹਾਨੂੰ ਦਿਖਾ ਦਿੰਦੀ, ਹੁਣ ਅਸੀਂ ਇਹਦੇ 'ਚ ਪਾ ਦਾਂਗੇ ਇੱਦਾਂ। ਸਾਡੇ ਘਰ ਕੋਈ ਬੱਚੇ ਕਈ ਵਾਰੀ ਨਹੀਂ ਕਰੇਲੇ ਖਾਂਦੇ, ਬੇਟੀ ਮੇਰੀ ਖਾ ਲੈਂਦੀ ਸੀ, ਵਰਿਆਮ ਨਹੀਂ ਖੁਸ਼ ਹੋ ਕੇ ਖਾਂਦਾ। ਤੇ ਇਹਨੂੰ ਕਰ ਦਾਂਗੇ ਅਸੀਂ ਇੱਧਰ। ਸ਼ਾਮ ਦੇ ਬਰਤਨ ਵੀ ਹੋ ਗਏ ਮੇਰੇ, ਔਰ ਨਾਲ ਨਾਲ ਇਹਨਾਂ ਨੂੰ ਮੈਂ ਦੇਖ ਲਾਂਗੀ ਤੇ ਨਾਲ ਨਾਲ ਮੈਂ ਪਿਆਜ਼ ਕੱਟ ਲੈਂਦੀ ਹਾਂ ਦੂਸਰੀ ਸਬਜ਼ੀ ਵਾਸਤੇ। ਮੈਨੂੰ ਕਮੈਂਟ ਕਰਕੇ ਦੱਸਿਓ ਸਾਰੀਆਂ ਭੈਣਾਂ ਕਿ ਹਲਵਾ ਕੱਦੂ ਕਿੱਦਾਂ ਬਣਾਉਂਦੇ ਤੁਸੀਂ, ਮੈਂ ਮੇਥੇ ਪਾਉਂਦੀਆਂ ਕਿ ਨਹੀਂ ਹਲਵੇ ਕੱਦੂ 'ਚ? ਮੈਂ ਤਾਂ ਪਾਉਂਦੀ ਹਾਂ ਤੜਕੇ ਦੇ ਵਿੱਚ। ਮੈਨੂੰ ਇਹ ਜ਼ਰੂਰ ਦੱਸਿਓ ਤੁਸੀਂ। ਸਿੱਖਣ ਨਾਲ ਇੱਕ ਦੂਜੇ ਨਾਲੋਂ ਸਿੱਖ ਲੈਣਾ ਚਾਹੀਦਾ, ਜਿਹੜਾ ਨਹੀਂ ਪਤਾ ਹੋਵੇ ਤਾਂ ਬੰਦਾ ਸਿੱਖ ਲੈਣਾ ਚਾਹੀਦਾ। ਤੇ ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ।
ਔਰ ਮਾਲਵੇ ਵਾਲੀਆਂ ਭੈਣਾਂ ਜਿਵੇਂ ਦੁੱਧ ਪਾਉਂਦੀਆਂ, ਉਹ ਮੈਂ ਹੁਣ ਦੁੱਧ ਪਾ ਕੇ ਸਬਜ਼ੀ ਬਣਾਉਂਦੀ ਹਾਂ, ਬਹੁਤ ਟੇਸਟੀ ਲੱਗਦੀ ਹੈ ਸਾਨੂੰ। ਮੇਰੇ ਨਾਲ ਕੁੜੀਆਂ ਪੜ੍ਹਦੀਆਂ ਸੀ ਬਠਿੰਡੇ ਸਾਈਡ ਦੀਆਂ, ਤੇ ਉਹਨਾਂ ਨੇ ਵੀ ਕਈ ਵਾਰੀ ਸਬਜ਼ੀ ਵਗੈਰਾ ਲਿਆਉਣੀ ਤੇ ਉਹ 'ਚ ਦੁੱਧ ਪਾਇਆ ਹੁੰਦਾ ਸੀ, ਤੇ ਸਾਨੂੰ ਬੜੀ ਸਵਾਦ ਲੱਗਣੀ ਸਬਜ਼ੀ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਤੁਸੀਂ ਇਹ ਇਹ ਕਿਉਂ ਪਾਉਂਦੇ ਹੋ? ਕਹਿੰਦੇ ਸਾਡੇ ਸਾਰੇ ਉੱਧਰ ਦੁੱਧ ਪਾਉਂਦੇ ਤੋਂ ਕਾਲੀਆਂ ਤੋਰੀਆਂ 'ਚ, ਲੌਕੀ 'ਚ, ਕੱਦੂ 'ਚ, ਬਸ ਹਲਵਾ ਕੱਦੂ 'ਚ ਨਹੀਂ ਪਾਉਂਦੇ। ਲੋ ਜੀ, ਇੱਦਾਂ ਇੱਦਾਂ ਅਸੀਂ ਪਲਟ ਲਾਂਗੇ ਇਹਨਾਂ ਨੂੰ ਕਰੇਲਿਆਂ ਨੂੰ। ਮੈਂ ਸਿਮ ਤੇ ਹੀ ਬਣਾਵਾਂਗੀ ਕਰੇਲੇ। ਮੈਂ ਇਹਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਔਰ ਸੌਂਫ ਵੀ ਪਾਈ ਹੋਈ ਹੈ। ਇਹ ਮੇਰੇ ਮਦਰ ਇਨ ਲਾਅ ਪਾਉਂਦੇ ਹੁੰਦੇ ਸੌਂਫ, ਇੱਧਰ ਮੇਰੀ ਜਠਾਣੀ ਵੀ ਸੌਂਫ ਪਾਉਂਦੀ ਆ, ਤੇ ਇਹ ਮੈਂ ਉਹਨਾਂ ਕੋਲ ਸਿੱਖੇ ਆ। ਮੈਂ ਵੈਸੇ ਹਮੇਸ਼ਾ ਹੀ ਪਿਆਜ਼ ਵਾਲੇ ਬਣਾਏ ਆ, ਮੈਂ ਨਮਕ ਵਗੈਰਾ ਇੱਦਾਂ ਕਦੀ ਖਾਂਦੀ ਨਹੀਂ ਸੀ ਪਹਿਲਾਂ। ਇਹ ਮੈਂ ਆਪਣੀ ਮਦਰ ਇਨ ਲਾਅ ਤੋਂ ਸਿੱਖੇ ਹੋਏ ਆ, ਉਹ ਇੱਦਾਂ ਵੀ ਬਣਾ ਲੈਂਦੇ ਆ। ਮੇਰੀ ਸਿਸਟਰ ਇਨ ਲਾਅ ਵੀ ਇੱਦਾਂ ਹੀ ਕਰਦੀ ਹੈ। ਟੇਸਟੀ ਲੱਗਦੇ, ਕੜਵੇ ਨਹੀਂ ਬਣਦੇ, ਮੈਂ ਕਿਉਂਕਿ ਪਹਿਲਾਂ ਮੈਂ ਇਹਨਾਂ ਨੂੰ ਛਿੱਲ ਕੇ ਨਮਕ ਲਗਾ ਕੇ ਧੁੱਪ 'ਚ ਰੱਖ ਲਿਆ ਸੀ, ਫਿਰ ਮੈਂ ਧੋ ਕੇ ਫਿਰ ਬਾਅਦ 'ਚ ਮੈਂ ਇਹਨਾਂ ਨੂੰ ਨਮਕ ਧੋ ਕੇ ਰੱਖ ਲਿਆ ਸੀ ਧੁੱਪ 'ਚ, ਤੇ ਇਹ ਤਾਂ ਕਰਕੇ ਤੇ ਇਹਨਾਂ ਨੂੰ ਮੈਂ ਸਿਮ ਤੇ ਹੀ ਕਰਾਂਗੀ ਇਹ ਸਾਰਾ। ਇਹਨਾਂ ਪਿਆਜ਼ਾਂ ਨੂੰ ਹੁਣ ਮੈਂ ਧੋ ਲਾਂਗੀ। ਮੈਨੂੰ ਆਦਤ ਪੈ ਗਈ ਚੋਪਿੰਗ ਬੋਰਡ ਤੇ ਕੱਟਣ ਦੀ ਜੀ।
ਹਾਂਜੀ ਫਰੈਂਡਸ, ਇੱਥੇ ਫਿਰ ਮੈਂ ਹਲਵਾ ਕੱਦੂ ਨੂੰ ਤੜਕਾ ਨਾਲ ਲਗਾ ਲੱਗੀ ਸੀਗੀ। ਅਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਜ਼ਰੂਰ ਦਿਓ ਦੱਸਿਓ ਅਤੇ ਕਿ ਤੁਸੀਂ ਹਲਵਾ ਕੱਦੂ ਕਿੱਦਾਂ ਬਣਾਉਂਦੇ ਹੋ। ਅਤੇ ਜੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ ਡਨ ਕਰ ਦਿਓ ਪਲੀਜ਼। ਔਰ ਮੈਂ ਅੱਜ ਕੱਲ੍ਹ ਅਸੀਂ ਲਾਈਵ ਵੀ ਆ ਰਹੇ ਹਾਂ ਜੀ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ। ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਮੇਰਾ ਵਲੋਗ ਅੱਛਾ ਲੱਗਾ, ਲਾਈਕ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।